ਪਰਮ ਵੇਖ।
ਹਾਂਜੀ ਡੈਡੀ।
ਅਸੀਂ ਕਿੰਨਾ ਕੁ ਚਿਰ ਵਾਂ, ਸਾਡਾ ਸਾਰਾ ਕੁਝ ਤੇ ਤੁਹਾਡਾ ਹੀ ਆ, ਹੈਂ, ਦੋਵੇਂ ਕੁੜੀਆਂ ਵਾਂ ਤੇ ਜੋ ਕੁਝ ਹੈਗੀ ਆ ਦੋ ਚਾਰ ਕਿੱਲੇ ਪੈਲੀ ਜਿਹੜੀ ਉਹ ਤੁਹਾਨੂੰ ਆਪਾਂ ਦੇ ਦੇਣੀ ਆ ਤੇ ਤੁਸੀਂ ਸਾਨੂੰ ਸਾਂਭ ਸੂੰਭ ਲਿਓ ਮਗਰੀ ਵਾਰ। ਤੇ ਮੈਨੂੰ ਤਾਂ ਕਦੀ ਜਾਪਿਆ ਨਹੀਂ ਵੀ ਮੇਰੀਆਂ ਦੋ ਕੁੜੀਆਂ ਵਾ, ਮੈਨੂੰ ਤੇ ਹੁਣ ਇਹ ਜਾਪਦਾ ਵਾ ਵੀ ਮੇਰੇ ਚਾਰ ਪੋਤੀ ਆ, ਦੋ ਤੁਸੀਂ ਹੋ ਗਏ, ਦੋ ਇਹ ਹੋ ਗਈਆਂ।
ਨਹੀਂ ਬਿਲਕੁਲ ਹਾਂਜੀ। ਨਹੀਂ ਬਿਲਕੁਲ ਇਦਾਂ ਹੀ ਆ, ਹਾਂਜੀ।
ਠੀਕ ਆ ਕਿ ਨਹੀਂ?
ਹਾਂਜੀ।
ਤੇ ਮੇਰੀ ਤੇ ਬੜੀ ਜਾਨ ਸੌਖੀ ਆ ਤੇ ਆਪਾਂ ਖੁਸ਼ ਵਾਂ ਤੇ ਇਹ ਆਪਣੇ ਘਰ ਠੀਕ ਠਾਕ ਰਹਿਣ, ਹੋਰ ਕੀ ਚਾਹੀਦਾ।
ਚਲੀਏ ਫਿਰ।
ਨਹੀਂ ਕੋਈ ਗੱਲ ਨਹੀਂ, ਫਿਕਰ ਨਹੀਂ ਕਰਨੀ ਤੁਸੀਂ।
ਕਿੱਥੇ ਜਾਣਾ ਵਾ?
ਚਲੀਏ ਡੈਡੀ ਜੀ, ਹੁਣ ਹਨੇਰਾ ਹੋ ਜਾਣਾ ਵਾ, ਮੰਮੀ ਕਹਿੰਦੇ ਸੀ।
ਉਹ ਨਹੀਂ ਪੁੱਤ, ਰੋਟੀ ਰਾਟੀ ਖਾ ਕੇ ਜਾਓ ਤੁਸੀਂ, ਲੈ ਦੱਸ।
ਪੁੱਤ, ਪਹਿਲੀ ਗੱਲ ਤਾਂ ਅੱਜ ਰਾਤ ਰਹੋ, ਸਵੇਰੇ ਚੱਲ ਜਿਓ, ਕੋਈ ਗੱਲ ਨਹੀਂ।
ਨਹੀਂ ਮੰਮੀ, ਰਾਤ ਨਹੀਂ ਰਹਿਣਾ ਤੇ ਨਾਲੇ ਮੰਮੀ ਹੁਣੀ ਕਹਿੰਦੇ ਸੀ ਵੀ ਜਲਦੀ ਆ ਜਿਓ।
ਤੇ ਕੋਈ ਨਹੀਂ, ਫਿਰ ਰੋਟੀ ਪਾਣੀ ਬਣਾਉਂਦੇ ਆ, ਰੋਟੀ ਪਾਣੀ ਖਾ ਕੇ
ਤੇ ਨਹੀਂ ਨਹੀਂ, ਰੋਟੀ ਨਹੀਂ
ਬਣਾਓ ਤੁਸੀਂ ਰੋਟੀ।
ਚੱਲ ਜਿਓ।
ਖਾਣੀ। ਨਹੀਂ ਨਹੀਂ, ਰੋਟੀ ਨਹੀਂ ਖਾਣੀ, ਹੁਣ ਚੱਲੀਏ ਬਸ, ਚਾਹ ਪੀ ਲਈਏ ਵਧੀਆ।
ਨਹੀਂ ਨਹੀਂ, ਰੋਟੀ ਦਾ ਨਹੀਂ ਫੇਰ। ਡੈਡੀ ਤੁਹਾਨੂੰ ਵੀ ਪਤਾ ਵਾ ਕਿ ਉੱਥੇ
ਜਾ ਨਾਲ ਤੂੰ ਬਣਾ ਰੋਟੀ ਨਹੀਂ ਹੈਂ,
ਨਾ ਨਾ, ਰੋਟੀ ਨਾ ਬਣਾਇਓ, ਰੋਟੀ ਨਹੀਂ ਖਾਣੀ।
ਰੋਟੀ ਰੋਟੀ ਤੇ ਇੰਨੀ ਬਣਾਉਣੀ ਉੱਥੇ।
ਹੱਥੋਂ ਹੱਥੀ ਝੱਟ ਬਣ ਜਾਣੀ।
ਨਹੀਂ ਨਹੀਂ।
ਤੇ ਹੁਣ ਇਹਦਾ ਫਿਰ ਕੁੜੀ ਦਾ ਕਿੱਦਾਂ ਕਰਨਾ?
ਮੰਮੀ ਤੁਹਾਨੂੰ ਪਤਾ ਮਾੜਾ ਮੋਟਾ।
ਕੋਈ ਨਹੀਂ ਡੈਡੀ ਜੀ, ਆਉਣਗੇ ਮੰਮੀ ਤੇ ਪਿੰਦਰ ਭਾਜੀ ਤੇ ਲੈ ਕੇ ਜਾਣਗੇ ਇਹਨੂੰ। ਸਮਝ ਗਈ ਆ ਹੁਣ, ਮੰਮੀ ਨੇ ਵੀ ਸਮਝਾਇਆ ਵਾ ਇਹਨੂੰ ਤੇ ਕੋਈ ਨਹੀਂ, ਸਮਝ ਗਈ ਆ ਹੁਣ, ਨਹੀਂ ਕਰਦੀ ਏਦਾਂ।
ਚੱਲ ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕਰਿਓ ਜਾ ਕੇ।
ਉਹਨਾਂ ਨੇ ਕੁਛ ਨਹੀਂ ਕਹਿਣਾ ਹੈਗਾ, ਉਹਨਾਂ ਨੇ ਵੀ ਸਾਨੂੰ ਇਸੇ ਕਰਕੇ ਭੇਜਿਆ ਵੀ ਕੋਈ ਨਹੀਂ, ਗੱਲ ਕਰਕੇ ਆਇਓ ਤੇ ਇਹਨੂੰ ਲੈ ਕੇ ਆਈਏ।
ਠੀਕ ਠੀਕ ਆ, ਠੀਕ ਆ, ਚਲੋ ਸਿਆਣੇ ਨੇ ਉਹ ਵੀ, ਉਹਨਾਂ ਨੂੰ ਕਿਹੜੀ ਜ਼ਰੂਰਤ ਨਹੀਂ ਗੀ।
ਹਾਂਜੀ। ਹਾਂਜੀ।
ਠੀਕ ਹੈ ਨਾ?
ਚਲੋ ਫਿਰ ਚੱਲੀਏ।
ਬਾਕੀ ਕੋਈ ਗੱਲ ਨਹੀਂ, ਠੀਕ ਹੀ ਹੋਊਗਾ ਸਾਰਾ ਕੁਝ।
ਨਹੀਂ, ਕੋਈ ਨਹੀਂ। ਠੀਕ ਆ, ਕੋਈ ਨਹੀਂ।
ਦੋਵੇਂ ਭੈਣਾਂ ਦੇ ਰਲ ਮਿਲ ਕੇ ਰਿਹਾ ਕਰੋ, ਕੀ ਲੈ ਆਣਾ ਇੱਥੋਂ।
ਹਾਂਜੀ, ਕੋਈ ਨਹੀਂ, ਆਉਣਗੇ ਹੁਣ ਤੇ ਲੈ ਜਾਣਗੇ ਫਿਰ ਆ ਕੇ ਕੱਲ੍ਹ ਨੂੰ।
ਨਾਲੇ ਤੂੰ ਵੱਡੀ ਆ, ਠੀਕ ਆ ਕਿ ਨਹੀਂ?
ਹਾਂਜੀ।
ਤੂੰ ਜਿਹੜਾ ਕੰਮ ਕਹਿੰਦੀ ਆ ਨਾ ਆਪੇ ਕਰਿਆ ਕਰੂਗੀ।
ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਹੁਣ ਕਰਿਆ ਕਰੂਗੀ ਸਾਰਾ।
ਮੰਮੀ ਤੁਸੀਂ ਵੀ ਫਿਕਰ ਨਹੀਂ ਕਰਨੀ ਕਿਸੇ ਵੀ ਗੱਲ ਦੀ।
ਨਹੀਂ ਕੋਈ ਨਹੀਂ ਪੁੱਤ, ਮੈਨੂੰ ਤੁਹਾਡੇ ਹੁੰਦਿਆਂ ਕਾਹਦੀ ਫਿਕਰ ਆ।
ਹਾਂ ਚਲੋ ਫਿਰ।
ਚਲੋ
ਚੱਲ ਠੀਕ ਆ ਫਿਰ, ਹੈਂ, ਆਉਣਗੇ ਮੰਮੀ ਹੁਣੀ ਤੇ ਫਿਰ ਲੈ।
ਤੇ ਕਿੰਨੀ ਰੌਣਕ ਲੱਗੀ ਸੀ ਉਦਾਂ, ਹੁਣ ਤੁਸੀਂ ਚੱਲ ਚੱਲੇ ਜੀ।
ਰੌਣਕ ਤੇ ਲੱਗੀ ਹੁਣ ਪਰ ਚੰਗਾ ਮੰਮੀ ਜੀ, ਧਿਆਨ ਰੱਖਿਓ ਆਪਣਾ।
ਚੰਗਾ ਪੁੱਤ, ਹਾਂ ਠੀਕ।
ਚੰਗਾ ਡੈਡੀ ਜੀ ਫਿਰ।
ਚੰਗਾ ਮੇਰੀ
ਚੰਗਾ ਪੁੱਤ, ਚੰਗਾ,
ਆਹੋ ਹੁਣ ਸਾਰਾ ਟੱਬਰ ਹੀ ਆਵਾਂਗੇ ਅਸੀਂ।
ਧੀ ਹੈਂ।
ਹੌਲੀ ਹੌਲੀ ਜਾਇਓ। ਹੈਂ, ਆ ਹਵਾ ਬੜੀ ਪੈਂਦੀ ਸਕੂਟਰੀ ਤੇ।
ਹਾਂਜੀ ਠੀਕ ਆ। ਚੱਲ ਜੱਸ, ਬੇਫਿਕਰੇ ਹੋ ਕੇ ਚੱਲੇ ਆ, ਠੀਕ ਆ ਨਾ?
ਉਹੀ ਤਾਂ ਗੱਲ ਆ।
ਆਹੋ ਇਹ ਵੀ ਮੰਨ ਗਿਆ ਉਧਰੋਂ।
ਨਹੀਂ ਨਹੀਂ, ਹੁਣ ਸਮਝ ਗਈ ਆ।
ਹਾਂ।
ਨਾਲੇ ਵਧੀਆ ਗੱਲ ਵਾ, ਆਪਣੇ ਘਰ ਜਾਊਗੀ, ਆਪਣਾ ਵਧੀਆ ਤਰੀਕੇ ਨਾਲ ਰਹੂਗੀ ਤੇ ਡੈਡੀ ਹੁਣਾਂ ਦੀ ਵੀ ਟੈਨਸ਼ਨ ਮੁੱਕੂਗੀ।
ਆਹੋ ਆਹੋ ਬਿਲਕੁਲ ਕਿ ਉਹੀ ਤੇ ਮੇਰੇ ਨਾਲ ਗੱਲ ਕਰਨ ਡੇ ਸੀ ਡੈਡੀ, ਕਹਿੰਦੇ ਅਸੀਂ ਵੀ ਬ- ਬਿਮਾਰ ਠਮਾਰ ਰਹਿੰਦੇ ਆ, ਤੁਹਾਡਾ ਹੀ ਆ ਸਾਰਾ ਕੁਝ।
ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਆ ਨਾ? ਅਗਲੇ ਨੇ ਪੁੱਤ ਬਣਾਏ ਆ। ਚੱਲ ਬਹਿ ਫਿਰ।
ਜਸਵਿੰਦਰ, ਇੱਧਰ ਆ।
ਹਾਂਜੀ। ਦੱਸੋ।
ਮੈਂ ਕਿਹਾ ਇੱਕ ਗੱਲ ਵੇਖੀ ਆ, ਤੂੰ ਸਾਰੀ ਉਮਰ ਉਹਦੇ ਖਿਲਾਫ ਰਹੀ ਹੈ ਜੱਸ ਦੇ, ਉਹਨੂੰ Khotta sikka ਕਹਿੰਦੀ ਰਹੀ ਹੈ ਤੂੰ, ਹੈਂ, ਤੂੰ ਵੀ ਕਹਿੰਦੀ ਰਹੀ ਹੈ ਤਾਂ ਨਾ ਉਹ ਵੀ, ਪਰ ਉਹ Khotta sikka ਨਹੀਂ ਸੀ, ਉਹ ਤੇ ਖਰਾ ਸਿੱਕਾ ਨਿਕਲੀ ਆ।
ਹੂੰ। ਆਹੋ।
ਵੇਖ ਲੈ, ਉਹਦੇ ਨਾਲ ਇੰਨਾ ਕੁਝ ਹੁੰਦਾ ਰਿਹਾ, ਉਹ ਵਿਚਾਰੀ ਫੇਰ ਉੱਥੋਂ ਆਈ ਆ। ਹੁਣ ਵੀ ਉਹ ਕਹਿੰਦੀ ਕੋਈ ਗੱਲ ਨਹੀਂ, ਇਹਨੂੰ ਲੈ ਕੇ ਵੀ ਜਾਣਗੇ, ਜਿੱਦਾਂ ਹੋਊਗਾ ਸਾਰੀ ਮੈਂ ਇਹਦੀ ਹੈਲਪ ਵੀ ਕਰੂੰਗੀ, ਇਹ ਮੇਰੀ ਛੋਟੀ ਭੈਣ ਆ, ਕਿੰਨਾ ਪਿਆਰ ਕਰਦੀ ਆ।
ਨਹੀਂ, ਉਹ ਅੱਜ ਵੇਖਿਆ ਮੈਂ ਉਹਦੀਆਂ ਗੱਲਾਂ ਬਾਤਾਂ, ਅੱਗੇ ਨਾਲੋਂ ਤਾਂ ਕਿੰਨੀ ਸਿਆਣੀ ਹੋਈ ਹੈ। ਬਾਕੀ ਮੈਂ ਉਹਨੂੰ ਕਹਿ ਤਾ ਸੀ ਵੀ ਪੁੱਤ, ਮੈਂ ਤੇਰੇ ਨਾਲ ਬੜੇ ਵਾਅਦੇ ਕੀਤੇ ਆ, ਜੇ ਤੇ ਮੇਰੀ ਧੀ ਹੈ ਨਾ ਤੇ ਸਾਰੀਆਂ ਗੱਲਾਂ ਢਿੱਡ ਚੋਂ ਕੱਢ ਦੀ। ਉਹ ਆਂਦੀ ਮੰਮੀ ਕੋਈ ਗੱਲ ਨਹੀਂ, ਮੈਂ ਆਪਣੀ ਮਾਂ 'ਚ ਤੇ ਤੇਰੇ 'ਚ ਕੋਈ ਫਰਕ ਨਹੀਂ ਪਾਇਆ, ਮੇਰੇ ਵਾਸਤੇ ਤੂੰ ਸਕੀਆਂ ਮਾਵਾਂ ਨਾਲੋਂ ਵੀ ਵੱਧ ਵਾਂ।
ਸ਼ੁਕਰ ਆ ਪਰਮਾਤਮਾ ਦਾ, ਕਿਤੇ ਟਾਈਮ ਰਹਿੰਦਿਆਂ ਤੈਨੂੰ ਵੀ ਅਕਲ ਆ ਗਈ।
ਚਲੋ ਹੋ ਹੀ ਜਾਂਦੀਆਂ ਨੇ ਗਲਤੀਆਂ, ਇਹ ਤਾਂ ਨਹੀਂ ਵੀ ਗਲਤੀਆਂ ਨਹੀਂ ਹੁੰਦੀਆਂ, ਤੇ ਜਿਹੜੀਆਂ ਬਾਅਦ ਚ ਵੀ ਸਮਝ ਜੇ ਨਾ, ਉਹ ਵੀ ਮੈਂ ਨਹੀਂ ਬੜਾ ਵਧੀਆ ਹੁੰਦਾ। ਕੋਈ ਨਹੀਂ, ਅਜੇ ਵੀ ਮੇਰੇ ਦਿਮਾਗ 'ਚ ਆ ਗਈ ਆ।
ਦੱਸਾਂ ਕੀ ਗੱਲ ਹੁੰਦੀ ਹੈ? ਇਹ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੇ ਆਪਣੇ ਨਿਆਣੇ ਢਿੱਡ 'ਚੋਂ ਜੰਮੇ ਆ ਉਹੀ ਆਪਣੇ ਹੁੰਦੇ ਆ। ਕਈ ਵਾਰੀ ਟਾਈਮ ਹੀ ਇਦਾਂ ਦਾ ਆ ਜਾਂਦਾ ਵਾ ਵੀ ਅਪਣਾਉਣੇ ਵੀ ਪੈਂਦੇ ਆ, ਠੀਕ ਹੈ ਨਾ? ਚੱਲ ਉਹਦਾ ਕਿਹੜਾ ਜੀਅ ਕਰਦਾ ਸੀ ਮਰਨ ਵਾਲੀ ਦਾ ਵੀ ਮੈਂ ਮਰ ਜਾਂ। ਉਹ ਮਰ ਗਈ, ਉਹਦਾ ਦਾਣਾ ਪਾਣੀ ਛੁੱਟ ਗਿਆ, ਤੇਰਾ ਦਾਣਾ ਪਾਣੀ ਇੱਥੇ ਹੀ, ਤੂੰ ਆ ਗਈ। ਤੇ ਜੇ ਤੂੰ ਉਦੋਂ ਦੇ ਆਣ ਕੇ ਉਹਨੂੰ ਨਾਲ ਹਿੱਕ ਨਾ ਲਾਉਂਦੀ, ਉਹ ਕਿੱਡੀ ਵਧੀਆ ਗੱਲ ਸੀ। ਹੁਣ ਵੇਖ ਲਾ, ਉਹੀ ਤੇਰੇ ਕੰਮ ਆਈ ਆ।
ਚਲੋ ਕੋਈ ਨਹੀਂ, ਮੈਂ ਤੇ ਫਿਰ ਵੀ ਆਨੀ ਆ ਵੀ ਸਿਆਣੀ ਨਿਕਲੀ ਆ। ਜੇ ਉਹੋ ਜਿਹੀ ਹੁੰਦੀ ਢਿੱਡ 'ਚ ਗੁੱਸਾ ਰੱਖਦੀ, ਤੇ ਅੱਜ ਜੇ ਇਹਦਾ ਨਵ ਦਾ ਘਰ ਵਸਣਾ ਹੈ, ਅਗਲੀ ਤਾਂ ਵੀ ਨਾ ਵਸਣ ਦਿੰਦੀ। ਮੈਂ ਨਹੀਂ ਫਿਰ ਵੀ ਸਿਆਣੀ ਸਮਝਦਾਰ ਆ, ਨਾਲੇ ਉਹਦੀ ਸੱਸ ਬੜੀ ਸਿਆਣੀ ਆ।
ਜੇ ਹੁਣ ਉਹ ਚਾਹਵੇ ਨਾ ਤਾਂ ਨਾ ਵਜੇ ਉੱਥੇ ਪੈਰ ਨਾ ਲੱਗਣ, ਜਿੱਦਾਂ ਤੁਸੀਂ ਕਰਦੀਆਂ ਰਹੀਆਂ ਜੇ, ਪਰ ਉਹਦੇ ਇਹੋ ਜਿਹੀ ਸੋਚ ਨਹੀਂ ਹੈਗੀ। ਉਹ ਕੁੜੀ ਬਹੁਤ ਸਿਆਣੀ ਆ।
ਨਹੀਂ, ਨਵ ਲੱਗੀ ਥੋੜ੍ਹੀ ਜਿਹੀ ਉਹਦੇ ਨਾਲ ਟੇਢੀ ਬੋਲਣ, ਮੈਂ ਫਿਰ ਚਪੇੜ ਕੱਸੀ। ਮੈਂ ਕਿਹਾ ਅਜੇ ਵੀ ਨਹੀਂ ਉਹਨੂੰ ਕੋਈ ਮਾੜੀ ਚੰਗੀ ਗੱਲ ਕਰ, ਤੇਰੀ ਮੈਂ ਜੀਭ ਨਾ ਖਿੱਚੀ ਤੇ ਗੱਲ ਕਰੀ।
ਹੁਣ ਇੱਕ ਕੰਮ ਕਰੀ, ਸਾਰੇ ਕੰਮ ਮੈਨੂੰ ਲੱਗਦਾ ਠੀਕ ਹੀ ਹੋ ਜਾਣੇ ਆ। ਹੁਣ ਉਹ ਕੁੜੀ ਨਾਲ ਕਿਤੇ ਫਰਕ ਨਾ ਪਾਈ।
ਨਹੀਂ ਨਹੀਂ, ਅਜੇ ਵੀ ਮੈਂ ਪਾਉਣਾ, ਮੇਰੀ ਧੀ ਦਾ ਘਰ ਵਸ ਚੱਲਿਆ ਵਾ।
ਚੱਲ ਕੋਈ ਗੱਲ ਨਹੀਂ, ਤੇਰੇ ਵੀ ਸ਼ਾਬਾਸ਼ ਏ, ਟਾਈਮ ਨਾਲ ਸਮਝ ਗਈ ਆ। ਮੈਂ ਜਰਾ ਹਵੇਲੀ ਵੱਲ ਗੇੜਾ ਮਾਰਵਾਂ, ਮੈਂ ਗਿਆ ਹੀ ਨਹੀਂ ਅੱਜ।
ਚਲੋ ਕੋਈ ਨਹੀਂ, ਮਾਰ ਹੈਂ।
ਚਲੋ ਤੁਸੀਂ ਬੈਠੋ, ਮੈਂ ਮੰਮੀ ਨੂੰ ਬੁਲਾ ਲਿਆ ਮੈਂ ਇੱਕ ਵਾਰੀ।
ਜਾਂ ਬੁਲਾ ਲਿਆ, ਛੇਤੀ ਆਈ ਪਰ। ਵੇਖਦੇ ਕੀ ਗੱਲ ਹੁੰਦੀ ਆ ਹੁਣ। ਇੱਕ ਫੋਨ ਵੀ।
ਲੈ ਪੁੱਤ, ਆ ਗਏ ਜੇ ਟਾਈਮ ਨਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਮੈਨੂੰ ਤਾਂ ਫਿਕਰ ਲੱਗਾ ਸੀਗਾ ਤੇ ਮੈਂ ਤਾਂ ਤੁਹਾਨੂੰ ਉਦੋਂ ਦੀ ਟਿੱਕੀ ਜਾਨੀ ਆ ਹੈਂ।
ਆਹ ਬਿਲਕੁਲ ਕਿ ਠੰਡ ਬੜੀ ਆ ਨਾਲ। ਹੁਣ ਮੰਮੀ ਗੱਲ ਕਰਕੇ ਆਉਣੀ ਆ ਉੱਥੇ ਸਾਰੀ।
ਅੱਛਾ, ਮੈਨੂੰ ਇਹ ਦੱਸੋ ਛੇਤੀ ਛੇਤੀ ਪਹਿਲਾਂ ਵੀ ਕੀ ਗੱਲ ਨਿਬੜੀ ਸਾਰੀ ਹੁਣ?
ਮੰਮੀ ਗੱਲ ਤਾਂ ਕੋਈ ਨਹੀਂ, ਅੱਜ ਤਾਂ ਮੰਮੀ ਵੀ ਬੜੇ ਤਰੀਕੇ ਨਾਲ ਬੋਲਣ ਡਏ ਸੀ ਵਧੀਆ।
ਹਾਂ। ਅੱਛਾ ਅੱਛਾ, ਵਧੀਆ ਬੋਲੇ ਤੁਹਾਡੇ ਨਾਲ?
ਬੜਾ ਵਧੀਆ, ਪਤਾ ਨਹੀਂ ਮੈਂ ਤਾਂ ਹੈਰਾਨ ਹੀ ਹੋ ਗਈ ਵੀ ਇਹ ਅੱਜ ਕਿੱਧਰੋਂ ਚੰਦ ਚੜ੍ਹ ਗਿਆ।
ਅੱਛਾ ਅੱਛਾ।
ਬੜਾ ਵਧੀਆ ਬੋਲਣ ਡਏ ਆ।
ਹਮ,
ਤੇ ਬਾਕੀ ਇਹ ਆ ਕਿ ਉਹਨੂੰ ਵੀ ਕਹਿਣ ਡਏ ਕਿ ਤੂੰ ਹੁਣ ਉੱਥੇ ਜਾ ਕੇ ਕੋਈ ਗਲਤੀ ਨਹੀਂ ਕਰਨੀ ਹੈਗੀ ਤੇ ਤੁਸੀਂ ਇਹਨੂੰ ਲੈ ਕੇ ਜਾਓ।
ਹਮ,
ਮੈਂ ਕਿਹਾ ਕੋਈ ਨਹੀਂ, ਇਹਨੂੰ ਸਮਝਾ ਦਿਓ ਇੱਕ ਵਾਰੀ ਵੀ ਉੱਥੇ ਜਾ ਕੇ ਫਿਰ ਬੋਲੇ ਨਾ, ਜਿੱਦਾਂ ਮੰਮੀ ਦੇ ਨਾਲ ਬੋਲਦੀ ਐ।
ਹਮ, ਅੱਛਾ।
ਇਸੇ ਗੱਲ ਤੋਂ ਲੜਾਈ ਹੋਈ ਹੈ ਨਾ, ਤੇ ਕਹਿੰਦੇ ਕਿ ਨਹੀਂ ਹੁਣ ਨਹੀਂ ਬੋਲਦੀ, ਹੁਣ ਵਧੀਆ ਰਹੂਗੀ।
ਹੂੰ ਹੂੰ। ਚੱਲ ਸ਼ੁਕਰ ਵਾ ਹਨਾ, ਤੇਰੀ ਮੰਮੀ ਆਪੇ ਹੀ ਨਾ ਸੁਧਰ ਗਈ ਆ।
ਆਹੋ
ਚੱਲ
ਹਾਂਜੀ।
ਬਿਲਕੁਲ।
ਆਪੇ ਪਤਾ ਲੱਗ ਗਿਆ ਵਾ ਵੀ ਧੀਆਂ ਘਰ ਨਹੀਂ ਬਿਠਾ ਲਈਆਂ ਜਾਂਦੀਆਂ।
ਆਹੋ ਅੱਜ ਤੇ ਲੱਗੀ ਪੁੱਤ ਪੁੱਤ ਕਹਿ ਕੇ ਗੱਲ ਕਰਨਾ।
ਉਹੀ ਤਾਂ ਸ਼ਰਮ ਆਉਂਦੀ ਆ ਉੱਥੇ, ਹੁਣ ਲੋਕੀ ਉੱਥੇ ਵੀ
ਚੱਲ ਆਹ ਤਾਂ ਵਧੀਆ ਹੋ ਗਿਆ।
ਹਾਂ।
ਪੁੱਛਦੇ ਆ ਨਾ।
ਆਹ ਤੇ ਪੁੱਤ, ਉਹ ਤਾਂ ਲੋਕਾਂ ਨੇ ਪੁੱਛਣਾ ਹੀ ਪੁੱਛਣਾ ਵਾ ਹੈ, ਧੀਆਂ ਜਦੋਂ ਵਿਆਹ ਦੀਏ।
ਉਹੀ ਤਾਂ ਮੈਂ ਕਿਹਾ ਸਾਨੂੰ ਵੀ ਉੱਥੇ ਪੁੱਛਦੇ ਹੀ ਆ, ਸਾਰੇ ਪੁੱਛਦੇ ਵੀ ਕਿੱਥੇ ਗਈ ਤੁਹਾਡੀ ਛੋਟੀ ਨੂੰਹ।
ਹਾਂ, ਕਿੱਥੇ ਗਈ ਆ? ਧੀਆਂ ਆਪਣੇ ਸਹੁਰੇ ਚੰਗੀਆਂ ਲੱਗਦੀਆਂ ਵਾ।
ਹਾਂਜੀ।
ਹੈ, ਤੇ ਇਦਾਂ ਕਰਨਾ ਸੀ ਪੁੱਤ, ਤੁਸੀਂ ਨਵ ਨੂੰ ਨਾਲ ਹੀ ਲੈ ਆਉਣਾ ਸੀਗਾ।
ਮੰਮੀ ਮੈਂ ਕਿਹਾ ਕੋਈ ਨਹੀਂ ਪਿੰਦਰ ਭਾਜੀ ਤੇ ਤੁਸੀਂ ਇੱਕ ਵਾਰੀ ਜਾਇਓ ਹੁਣ ਕੱਲ ਨੂੰ ਤੇ
ਉਹ ਨਹੀਂ ਮੰਮੀ। ਆਹੋ।
ਲੈ ਦੱਸ, ਫਿਰ ਕੀ, ਤੁਸੀਂ ਵੀ ਤੇ ਗਏ ਸੀਗੇ।
ਲੈ ਆਇਓ।
ਹੈ।
ਉਹ ਨਹੀਂ ਨਹੀਂ, ਪਰ ਇਹਨਾਂ ਦੀ ਗੱਲ ਹੋਰ ਵਾ ਨਾ।
ਏਦਾਂ ਚੰਗਾ ਨਹੀਂ ਲੱਗਦਾ, ਪਿੰਦਰ ਭਾਜੀ ਆਪ ਜਾਣਗੇ ਨਾ ਇੱਕ ਵਾਰੀ ਤੇ
ਹਾਂ।
ਅੱਛਾ।
ਫਿਰ ਵਧੀਆ ਗੱਲ ਵਧੀਆ ਵਾ ਕਿ ਆਪ ਲੈ ਆਊਗੇ ਜਾ ਕੇ।
ਮੈਂ ਤਾਂ ਪਤਾ ਕੀ ਸੋਚਦੀ ਸੀ, ਮੈਂ ਕਿਹਾ ਹੋ ਸਕਦਾ ਵਾ ਵੀ ਨਵ ਨਾਲ ਹੀ ਆ ਜੇ, ਤੇ ਨਾਲ ਹੀ ਆ ਜਾਂਦੀ, ਸਗੋਂ ਬੜਾ ਵਧੀਆ ਹੋ ਜਾਣਾ ਸੀਗਾ।
ਉਹ ਨਹੀਂ, ਪਰ ਫਿਰ ਵੀ ਇੱਕ ਵਾਰੀ ਪਿੰਦਰ ਜਾਊਗਾ ਨਾ,
ਚਲੋ ਕੋਈ ਨਹੀਂ, ਤੁਸੀਂ ਹੁਣ
ਅੱਛਾ।
ਉਹ ਗੱਲ ਹੋਰ ਆ।
ਜਾਇਓ ਨਾਲ ਪਿੰਦਰ ਭਾਜੀ ਦੇ, ਤੁਸੀਂ ਦੋਵੇਂ ਜਾਣੇ ਜਾ ਕੇ ਲੈ ਆਇਓ, ਹੁਣ ਕੋਈ ਗੱਲਬਾਤ ਨਹੀਂ ਕਰਨੀ ਉਹਨਾਂ ਨੇ।
ਅੱਛਾ ਅੱਛਾ। ਠੀਕ ਆ, ਤੇ ਕੋਈ ਹੋਰ ਗੱਲ ਨਹੀਂ ਕਰਦੀ ਮੰਮੀ ਤੇਰੀ?
ਨਾ ਨਾ, ਹੋਰ ਕੋਈ ਨਹੀਂ ਕੀਤੀ। ਸਗੋਂ ਮੈਂ ਇਹ ਗੱਲ ਜਦੋਂ ਕਰਨ ਗਈ, ਅੰਦਰ ਬੁਲਾਇਆ ਤੇ ਨਵ ਆਪ ਹੀ ਕਹਿਣ ਡਈ ਕਿ ਮੰਮੀ ਤੁਸੀਂ ਤਾਂ ਮੈਨੂੰ ਇਹ ਗੱਲਾਂ ਸਿਖਾਉਂਦੇ ਸੀਗੇ, ਤਾਂ ਹੀ ਤਾਂ ਮੈਂ ਇੱਦਾਂ ਕਰਦੀ ਸੀਗੀ।
ਹਾਂ। ਹੂੰ।
ਲੈ ਦੱਸ।
ਅੱਛਾ।
ਮੈਂ ਕਿਹਾ ਹੁਣ ਛੱਡੋ ਜਿਹੜੀਆਂ ਪੁਰਾਣੀਆਂ ਗੱਲਾਂ ਵਾ, ਉਹਨਾਂ ਤੇ ਹੁਣ ਮਿੱਟੀ ਪਾਓ ਤੇ ਅੱਗੇ ਹੁਣ ਆਪਣਾ ਦੇਖੋ ਵੀ ਸਹੀ ਤਰੀਕੇ ਨਾਲ ਰਵੇ ਇਹ।
ਹੂੰ।
ਕਸੂਰ ਦੱਸਿਆ ਉਹਨਾਂ ਦਾ ਹੀ ਸਾਰਾ ਕੇ।
ਪਤਾ ਕੀ ਗੱਲ ਆ ਪੁੱਤ, ਨਵ ਜਿਹੜੀ ਏਡੀ ਮਾੜੀ ਨੀ ਗੀ, ਠੀਕ ਆ ਨਾ, ਉਹਨੂੰ ਸਿੱਖਿਆ ਹੀ ਗਲਤ ਮਿਲਣ ਡਈ ਸੀਗੀ, ਤੇ ਚੱਲ ਹੁਣ ਆਪੇ ਪਤਾ ਲੱਗ ਹੀ ਗਿਆ ਵਾ ਨਾ।
ਹੂੰ।
ਨਹੀਂ, ਹੁਣ ਸੁਧਰ ਗਈ ਆ, ਹੁਣ ਨਹੀਂ ਇੱਥੇ ਆ ਕੇ ਕਰਦੀ ਉਹ ਕੰਮ, ਉਹਨੂੰ ਪਤਾ ਲੱਗ ਗਿਆ, ਉਹਦੇ ਕੰਨਾਂ ਨੂੰ ਹੱਥ ਲੱਗ ਗਏ ਆ।
ਹਾਂ।
ਚਲੋ ਤੁਸੀਂ ਬੈਠੋ ਫਿਰ।
ਚੱਲ ਠੀਕ ਆ, ਚਲੋ ਮੈਂ ਚਾਹ ਪਾਣੀ ਬਣਾਵਾਂ ਤੇ ਪੀਓ ਤੁਸੀਂ, ਹੈਂ, ਠੰਡ ਵੀ ਬੜੀ ਆ।
ਆਹ ਚਲੋ ਲੈ ਆਓ ਛੇਤੀ।
ਆਏ ਹਾਏ, ਪਿੰਦਰ ਨੀ ਲੱਭਣ ਡਿਆ ਕਿਤੇ, ਪਤਾ ਨੀ ਕਿੱਧਰ ਨੂੰ ਚਲ ਗਿਆ ਵਾ। ਲੈ ਆ ਹੀ ਗਿਆ ਵਾ। ਆ ਜਾ ਆ ਜਾ ਪੁੱਤ, ਮੈਂ ਤੈਨੂੰ ਡੀਕਣ ਡਈ ਆ, ਇੱਥੇ ਬਹਿ ਮੇਰਾ ਪੁੱਤ।
ਆ ਗਏ ਪਰਮ ਹੋਣੀ?
ਆਹੋ, ਪਰਮ ਹੁਣੀ ਆ ਗਏ ਆ।
ਠੀਕ।
ਆਹੋ, ਤੇ ਖੁਸ਼ਖਬਰੀ ਇਹ ਆ ਪੁੱਤ ਵੀ ਤੇਰੀ ਸੱਸ ਨੇ ਮਾਫੀ ਮੰਗ ਲਈ ਆ।
ਅੱਛਾ।
ਆਹੋ, ਆਪਣੀ ਗਲਤੀ ਮੰਨ ਲਈ ਉਹਨੇ ਸਾਰੀ, ਤੇ ਆਂਦੀ ਵੀ ਮੇਰੇ ਕੋਲ ਗਲਤੀਆਂ ਹੋਈਆਂ ਵਾ ਤੇ ਕੋਈ ਨਹੀਂ, ਹੁਣ ਤੁਸੀਂ ਨਵ ਨੂੰ ਲੈ ਜਾਓ ਆਣ ਕੇ।
ਇਹ ਲੈ ਕੇ ਨਹੀਂ ਆਏ?
ਨਹੀਂ, ਫਿਰ ਆਂਦੇ ਪਾਪਾ ਨਹੀਂ ਲੈ ਕੇ ਆਏ, ਆਪੇ ਪਿੰਦਰ ਜਾਊਗਾ ਤੇ ਉਹ ਲਿਆਊਗਾ।
ਮੰਮੀ ਇਹਨਾਂ ਨੂੰ ਕਹਿਣਾ ਸੀ ਵੀ ਗੱਲਬਾਤ ਚੰਗੀ ਤਰ੍ਹਾਂ ਕਰ ਲੈਣੀ ਸੀ, ਇਹ ਨਾ ਹੋਵੇ ਫੇਰ ਉਹ ਗੱਲ।
ਨਹੀਂ ਪੁੱਤ, ਸਾਰੀ ਗੱਲ ਕਰ ਲਈ ਆ, ਤੇ ਨਵ ਵੀ ਕਹਿੰਦੀ ਆਪਣੀ ਮੰਮੀ ਨੂੰ ਵੀ ਕਸੂਰ ਸਾਰਾ ਤੇਰਾ ਵਾ, ਤੂੰ ਮੈਨੂੰ ਜੋ ਜੋ ਸਿਖਾਲਦੀ ਰਹੀ ਆ ਨਾ, ਮੈਂ ਉਹ ਉੱਥੇ ਜਾ ਕੇ ਬੋਲਦੀ ਰਹੀ ਆ।
ਕਸੂਰ ਉੱਦਾਂ ਉਹਨਾਂ ਦੇ ਸਾਰਾ ਮਾਂ ਦਾ ਹੀ।
ਹੂੰ, ਤੇ ਹੁਣ ਫੋਨ ਵੀ ਤੇ ਮਾਂ ਨੇ ਕੀਤਾ ਵਾ, ਹੁਣ ਲੋਕੀ ਨਹੀਂ ਉਹ ਜੀਣ ਦਿੰਦੇ ਉੱਥੇ, ਹੈਂ, ਮਿਹਣੇ ਮਾਰਦੇ ਹੋਣੇ, ਵੰਨ ਸਵੰਨੀਆਂ ਗੱਲਾਂ ਕਰਦੇ ਹੋਣੇ ਆ, ਤੇ ਆਪੇ ਹੀ ਫੋਨ ਕੀਤਾ ਹੀ ਹੁਣ।
ਹੂੰ। ਤੇ ਇਹਨਾਂ ਇਹ ਗੱਲ ਕੀਤੀ ਵੀ ਤੁਹਾਡੇ ਕੋਲ ਮਾਫੀ ਮੰਗਣ।
ਨਹੀਂ, ਘਰ ਆਈ ਆ ਗੱਲ। ਹੂੰ ਹੂੰ।
ਇੱਦਾਂ ਕਰਾਂਗੇ, ਮੈਂ ਇਕੱਲਾ ਨਹੀਂ ਜਾਂਦਾ, ਤੁਸੀਂ ਵੀ ਮੇਰੇ ਨਾਲ ਹੀ ਚੱਲਿਓ।
ਚੱਲ ਕੋਈ ਨਹੀਂ ਪੁੱਤ, ਮੈਂ ਵੀ ਚੱਲ ਪਊਂਗੀ ਨਾਲ।
ਕਿਉਂ ਵੀ ਉੱਥੇ ਗੱਲਬਾਤ ਸਾਰੀ ਕਰਕੇ ਨਾ ਤੇ ਫੇਰ ਹੀ ਲਿਆਵਾਂਗੇ।
ਹਾਂ। ਚੱਲ ਕੋਈ ਨਹੀਂ, ਜਿੱਦਾਂ ਤੂੰ ਕਵੇਂਗਾ ਨਾ ਉਦਾਂ ਹੀ ਹੋ ਜਾਊਗਾ।
ਕਿਉਂਕਿ ਮੁੜ ਕੇ ਇਹੋ ਜਿਹੀ ਕੋਈ ਗੱਲ ਨਾ ਹੋਵੇ, ਇੱਦਾਂ ਬੰਦਾ ਚੰਗਾ ਜਿਹਾ ਨਹੀਂ ਲੱਗਦਾ।
ਹੂੰ। ਨਹੀਂ ਨਹੀਂ, ਰੋਜ਼ ਰੋਜ਼ ਦੀ ਥੋੜ੍ਹੀ ਇੱਕ ਚੰਗੀ ਲੱਗਦੀ ਗੱਲ, ਹੁਣ ਸਾਰੀ ਉਮਰ ਦਾ ਸਵਾਲ ਆ ਪੁੱਤ, ਹੁਣ ਅੱਜ ਗਈ ਆ, ਕੱਲ ਫੇਰ ਆਖੂਗੀ ਰੁੱਸ ਕੇ ਮੈਂ ਫੇਰ ਚੱਲ ਜਾਂ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਠੀਕ ਆ ਨਾ?
ਆਹੋ। ਤੇ ਉਹ ਇੱਦਾਂ ਨਾਲ ਇੱਥੇ ਵੇਖਣ ਵਾਲੇ ਵੀ ਕੀ ਕਹਿਣਗੇ।
ਹੂੰ, ਨਹੀਂ ਨਹੀਂ, ਸਾਡੀ ਤੇ ਕੋਈ ਖਾਨਦਾਨੀ ਆ ਪੁੱਤ, ਏਦਾਂ ਲੋਕੀ ਗੱਲਾਂ ਕਰਦੇ ਸ਼ਰਮ ਆਉਂਦੀ ਆ, ਠੀਕ ਆ ਨਾ?
ਆਹੋ ਨਹੀਂ ਚਲੋ, ਬਾਕੀ ਮੈਂ ਸਹਿਮਤ ਹਾਂ ਤੁਹਾਡੇ ਨਾਲ, ਜਿੱਦਾਂ ਕਹੋਗੇ ਉੱਦਾਂ ਹੀ ਕਰਾਂਗੇ।
ਨਹੀਂ, ਉਹ ਤਾਂ ਮੈਨੂੰ ਪਤਾ ਵਾ, ਮਾਣ ਵਾ ਆਪਣੇ ਪੁੱਤ ਤੇ ਮੈਨੂੰ ਵੀ ਆਖੇ ਲੱਗਦਾ ਵਾ ਮੇਰੇ। ਪਰਮਾਤਮਾ ਕਰੇ ਸਭ ਕੁਝ ਵਧੀਆ ਵਧੀਆ ਹੋ ਜੇ। ਤੇ ਚੱਲ ਪੁੱਤ, ਤੁਸੀਂ ਵੀ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰੋ, ਹੈਂ। ਤੇ ਫਿਰ ਮੈਨੂੰ ਇੱਕ ਗੱਲ ਦੱਸ, ਕਿੱਦਣ ਜਾਣਾ ਈ ਹੁਣ?
ਮੰਮੀ ਜਿੱਦਣ ਕਹੋਗੇ ਉੱਦਣ ਚੱਲ ਜਾਂਦੇ ਹਾਂ।
ਚੱਲ ਫਿਰ ਕੱਲ੍ਹ ਹੀ ਚੱਲੀਏ।
ਕੋਈ ਗੱਲ ਨਹੀਂ, ਚੱਲ ਜਾਂਦੇ ਹਾਂ, ਕੱਲ੍ਹ ਵਿਹਲੇ ਹੀ ਹਾਂ।
ਹੈਂ, ਹੋਰ ਕੀ ਆ, ਐਵੇਂ ਦਿਨ ਟਪਾਈ ਜਾਣੇ ਆ, ਜਿੰਨਾ ਛੇਤੀ ਵਧੀਆ ਵਾ ਘਰ ਆਪਣੇ ਆ ਜੂਗੀ, ਹਨਾ, ਚੰਗੀ ਗੱਲ ਹੀ ਆ।
ਚਲੋ ਕੋਈ ਗੱਲ ਨਹੀਂ, ਮੈਂ ਨਾ ਇੱਕ ਫੋਨ ਕਰਕੇ ਵੇਖ ਲਾਂ, ਕੰਮ ਹੈਗਾ ਇੱਕ।
ਹਾਂ। ਅੱਛਾ।
ਜੇ ਤੇ ਉਹ ਆਖਣਗੇ ਵੀ ਨਹੀਂ ਤੇ ਫਿਰ ਆਪਾਂ ਚੱਲ ਜਾਂਗੇ, ਤੇ ਜੇ ਉੱਧਰ ਜਾਣਾ ਪਿਆ ਫਿਰ ਆਪਾਂ ਪਰਸੋਂ ਵੇਖ ਲਾਂਗੇ।
ਹੂੰ। ਚੱਲ ਕੋਈ ਨੀ, ਮੈਨੂੰ ਦੱਸ ਦੇਈਂ ਟਾਈਮ ਨਾਲ ਫਿਰ, ਹੈਂ।
ਕੋਈ ਨਹੀਂ ਕੋਈ ਨਹੀਂ, ਮੈਂ ਹੁਣੇ ਫੋਨ ਕਰਦਾ ਉਹਨਾਂ ਨੂੰ, ਫਿਰ ਤੁਸੀਂ ਮੈਨੂੰ ਦੱਸੋ।
ਹਾਂ। ਆਹੋ, ਤੇ ਕਰਕੇ ਤੇ ਫਿਰ ਦੱਸ ਦੇਈਂ ਮੈਨੂੰ, ਚੰਗਾ।
ਕੋਈ ਗੱਲ ਨਹੀਂ, ਮੈਂ ਵੀ ਦੱਸ ਦੇਣਾ।
ਪਿੰਦਰ, ਪੁੱਤ ਹੋ ਗਿਆ ਤਿਆਰ?
ਹਾਂਜੀ ਹਾਂਜੀ ਮੰਮੀ।
ਚੱਲ ਫਿਰ ਟਾਈਮ ਨਾਲ ਚੱਲੀਏ।
ਚਲੋ ਚਲੋ।
ਆਹੋ।
ਆ ਤੁਸੀਂ ਕੀ ਬੁੱਢਿਆਂ ਵਾਲਾ ਸ਼ੌਲ ਲੈ ਲਿਆ?
ਹਾਏ ਹਾਏ, ਠੰਡ ਬੜੀ ਆ। ਕੋਈ ਗੱਲ ਨਹੀਂ, ਇਹੋ ਮੇਰੇ ਹੱਥ ਆ, ਇਹੋ ਲੈ ਲਿਆ ਮੈਂ, ਕੋਈ ਨਹੀਂ, ਚੱਲ ਆ ਤੂੰ।
ਚਲੋ।
ਆਉਣ ਲੱਗੇ ਨੇ? ਚੱਲ ਕੋਈ ਨਹੀਂ ਪੁੱਤ, ਆ ਲੈਣ ਦੇ, ਅਸੀਂ ਵੀ ਆਉਂਦਿਆਂ ਨੂੰ ਤਿਆਰੀ ਕਰ ਲੈਨੇ ਕੰਮ ਕਰਦੀ। ਚੰਗਾ ਚੰਗਾ ਪੁੱਤ, ਠੀਕ ਆ। ਗੱਲ ਸੁਣੋ, ਕੁੜੀ ਦਾ ਫੋਨ ਆਇਆ, ਗੱਲ ਸੁਣ ਲਓ ਮੇਰੀ ਆਣ ਕੇ।
ਹਾਂ ਹਾਂ, ਕੀ ਗੱਲ ਆ?
ਮੈਂ ਕਿਹਾ ਜੱਸ ਦਾ ਫੋਨ ਆਇਆ ਸੀ, ਕਹਿੰਦੀ ਵੀ ਪਿੰਦਰ ਤੇ ਉਹਦੀ ਮੰਮੀ ਆਉਣ ਲੱਗੇ ਨੇ ਨਵ ਨੂੰ ਲੈਣ ਵਾਸਤੇ।
ਅੱਛਾ। ਅੱਛਾ, ਲਿਆ ਤੇ ਵਧੀਆ ਫਿਰ।
ਤੇ ਉਦਾਂ ਦੀ ਜਦੋਂ ਮੈਂ ਜਾ ਕੇ ਗੱਲ ਕੀਤੀ ਨਾ, ਉਦਾਂ ਫੇਰ ਵੀ ਬੜੇ ਵੀ ਅੱਗੋਂ ਖੁਸ਼ ਹੋਏ ਸਾਰੇ ਜੀ।
ਹਾਂ,
ਕਹਿੰਦੀ ਮੇਰੀ ਸੱਸ ਹੀ ਬੜੀ ਖੁਸ਼ ਹੋਈ ਕਿ।
ਅੱਛਾ, ਚੱਲ ਹੁਣ ਇੱਕ ਕੰਮ ਕਰੀ, ਉਹਨੂੰ ਨਵ ਨੂੰ ਵੀ ਕਹਿ ਦੀ ਵੀ ਆਉਣਗੇ ਨਾ ਦੋਵੇਂ, ਕਿਤੇ ਮਾੜੀ ਚੰਗੀ ਨਾ ਕਰੇ ਉਹਨਾਂ ਨਾਲ।
ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦੀ, ਮੈਂ ਤੁਹਾਨੂੰ ਪੱਕੀ ਕਰ ਦੂੰਗੀ, ਗੱਲ ਆ ਜਾਂਦੀ ਹੁੰਦੀ ਮੇਰੇ ਤੇ, ਇੱਕ ਵਾਰੀ ਉਹਦੇ ਕੰਨ ਆਪ ਖਿੱਚ ਲਿਓ, ਮੈਨੂੰ ਨਾ ਮੁੜ ਕੇ ਕਿਹੋ।
ਉਹ ਮੇਰੀ ਗੱਲ ਸੁਣ, ਤੂੰ ਉਹਦੀ ਮਾਂ ਵਾ, ਫਿਰ ਵੀ ਤੇਰਾ ਫਰਜ਼ ਬਣਦਾ ਉਹਨੂੰ ਸਮਝਾਉਣ ਦਾ। ਉਹਨੂੰ ਕਹੀ ਵੀ ਹੁਣ ਆਉਣ ਲੱਗੇ ਆ ਨਾ, ਕੋਈ ਉਹ ਗੱਲ ਕਰ ਵੀ ਦੇਣ ਕੋਈ ਉੱਚੀ ਨੀਵੀਂ, ਤੂੰ ਨਹੀਂ ਕਰਨੀ।
ਉਹ ਮੈਂ ਤਾਂ ਕਦੇ ਬਥੇਰੇ ਗੁੱਸੇ ਹੁੰਦੀ, ਤੁਹਾਨੂੰ ਕੀ ਪਤਾ, ਮੈਂ ਤਾਂ ਹੱਥਾਂ ਨੂੰ ਦੰਦੀਆਂ ਵੱਢਦੀ ਆ। ਫਿਰ ਮੈਂ ਪਹਿਲੇ ਦਿਨ ਵਰਜਿਆ ਹੁੰਦਾ ਤਾਂ ਅੱਜ ਦਿਨ ਨਹੀਂ ਵੇਖਣੇ ਪੈਣੇ।
ਚੱਲ ਕੋਈ ਨਹੀਂ, ਕਰੋ ਕੰਮ ਕਰ, ਤਿਆਰੀ ਤੁਰੀ ਕਰੋ, ਉਹਨਾਂ ਨੂੰ ਚਾਹ ਪਾਣੀ ਵਧੀਆ ਪਿਆ ਲਿਓ, ਆਇਆਂ ਦੀ ਇੱਜ਼ਤ ਕਰੋ, ਠੀਕ ਹੈ ਕਿ ਨਹੀਂ?
ਹਾਂ,
ਫਿਰ ਵੀ ਆਪਣੇ ਰਿਸ਼ਤੇਦਾਰ ਆ ਤੇ ਕੋਈ ਹੁਣ ਮਾੜੀ ਚੰਗੀ ਨਾ ਹੋਵੇ, ਕੁੜੀ ਆਪਣੇ ਘਰ ਚੱਲ ਜੇ, ਦੋਵੇਂ ਵਸਾਂ ਰਸਣ, ਹੋਰ ਸਾਨੂੰ ਕੀ ਚਾਹੀਦਾ ਵਾ?
ਚਲੋ ਠੀਕ ਆ ਫਿਰ। ਹੈਂ, ਕੋਈ ਨਹੀਂ, ਮੈਂ ਕਰ ਲੈਣੀ ਉਹਦੇ ਨਾਲ ਵੀ ਗੱਲ।
ਹੈਂ, ਚੱਲ ਠੀਕ ਆ।
ਇਹ ਥੋੜਾ ਵੀ ਮੈਂ ਉਹਦੇ ਨਾਲ ਨਹੀਂ ਕਰਨੀ ਹੈਗੀ। ਆਜੋ ਆਜੋ, ਇੱਥੇ ਅੰਦਰ ਹੀ, ਬਾਹਰ ਤੇ ਠੰਡ ਹੀ ਬਹੁਤ ਜ਼ਿਆਦੀ ਆ। ਤੇ
ਹਾਂਜੀ ਹਾਂਜੀ, ਧੁੱਪ ਤੇ ਲੱਗਦੀ ਨੀ ਗੀ ਤੇ।
ਬੈਠੋ ਤੁਸੀਂ, ਮੈਂ ਕੰਬਲ ਲੈ ਕੇ ਆਉਂਦੀ ਹਾਂ।
ਤੇ ਬਹਿ ਜਾ ਪੁੱਤ। ਅਰੇ ਰਹਿਣ ਦੋ ਕੰਬਲ, ਕੰਬਲ ਦੀ ਜ਼ਰੂਰਤ ਨਹੀਂ, ਛੇਤੀ ਚੱਲ ਜਾਣਾ ਵਾ, ਹਨਾ ਪੁੱਤ?
ਹਾਂਜੀ ਹਾਂਜੀ।
ਉਹ ਜਸਵਿੰਦਰ, ਤੂੰ ਆ ਜਾ, ਕੰਬਲ ਰਹਿਣ ਦੇ, ਭੈਣ ਜੀ ਹੋਣੀ ਆਂਦੇ ਠੀਕ ਆ, ਕੋਈ ਨਹੀਂ, ਅੰਦਰ ਬੈਠੇ ਆ ਵਧੀਆ।
ਹਾਂਜੀ। ਅੱਛਾ।
ਆ ਜਾ ਆ ਜਾ, ਬਹਿ ਜਾ ਤੂੰ ਇੱਥੇ।
ਆ ਜਾਓ ਭੈਣ ਜੀ ਤੁਸੀਂ।
ਹੋਰ ਸੁਣਾਓ ਪਿੰਦਰ ਸਿੰਘ, ਠੀਕ ਠਾਕ ਆ ਨਾ ਸਭ?
ਵਧੀਆ ਵਧੀਆ, ਠੀਕ ਠਾਕ ਜੀ।
ਹੋਰ ਫਿਰ ਡਿਊਟੀ ਡਾਟੀ ਠੀਕ ਚੱਲਦੀ?
ਹਾਂਜੀ ਹਾਂਜੀ, ਵਧੀਆ ਚੱਲਦੀ ਜੇ।
ਤੇ ਭਾਜੀ ਹੁਣਾਂ ਨੂੰ ਲਿਆਉਣਾ ਸੀ ਨਾਲ।
ਬਸ ਇਦਾਂ ਤੁਹਾਨੂੰ ਪਤਾ ਫਿਰ ਘਰ ਵੀ ਕੋਈ ਨਾ ਕੋਈ ਹੋਣਾ ਚਾਹੀਦਾ ਵਾ। ਪਰਮੋ ਵੀ ਗਿਆ ਸੀ ਕੰਮ ਤੇ।
ਅੱਛਾ ਅੱਛਾ, ਹੋਰ ਜੱਸ ਠੀਕ ਆ?
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਚਲੋ ਵਧੀਆ। ਮੈਂ ਕਿਹਾ ਕੁੜੀ ਨੂੰ ਕਹਿਣਾ ਸੀ ਕੋਈ ਪਾਣੀ ਧਾਣੀ ਪਿਆਲੇ ਲਿਆਵੇ।
ਨਾ ਪੁੱਤ, ਪਾਣੀ ਲੈ ਕੇ ਆਈ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਨਾ, ਠੀਕ ਆ?
ਹਾਂਜੀ ਠੀਕ ਹੈ, ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਪੁੱਤ।
ਨਾ ਵਾ ਬਣਾਓ ਫਿਰ ਕੋਈ ਚਾਹ ਪਾਣੀ ਭੈਣ ਜੀ ਉਹਨਾਂ ਵਾਸਤੇ।
ਹਾਂਜੀ। ਕੋਈ ਨਹੀਂ, ਮੈਂ ਬਣਾ ਕੇ ਲਿਆਉਂਦੀ।
ਹੈਂ,
ਨਾ ਪੁੱਤ, ਗਲਾਸ ਲੈ ਜਾ।
ਭੈਣ ਜੀ, ਟਾਈਮ ਥੋੜਾ ਵਾ, ਆਪਾਂ ਵਾਪਸ ਜਾਣਾ ਵਾ ਤੇ ਮੇਨ ਗੱਲ ਕਰੀਏ ਹੁਣ। ਤੇ ਚਲੋ ਜੋ ਵੀ ਗਲਤੀਆਂ ਹੋਈਆਂ, ਨਿਆਣੀ ਆ ਨਾ ਨਵ, ਤੇ ਅਸੀਂ ਤੇ ਕਹਿੰਦੇ ਆ ਵੀ ਮਿੱਟੀ ਪਾਓ ਹੁਣ ਪੁਰਾਣੀਆਂ ਗੱਲਾਂ ਤੇ। ਤੇ ਇਦਾਂ ਕਰੋ, ਨਵ ਨੂੰ ਕਰੋ ਤਿਆਰ ਤੇ ਆਪਾਂ ਲੈਣ ਹੀ ਆਏ ਅੱਜ ਉਹਨੂੰ।
ਭੈਣ ਜੀ, ਜੇ ਤੁਸੀਂ ਲੈਣ ਆਏ ਜੇ ਨਾ ਨਵ ਨੂੰ, ਤੇ ਕੋਈ ਗੱਲ ਨਹੀਂ, ਨਿਆਣਪੁਣੇ ਜਿਹਨੇ ਗਲਤੀਆਂ ਬਹੁਤ ਕੀਤੀਆਂ, ਮੈਨੂੰ ਸਾਰਾ ਪਤਾ। ਬਾਕੀ ਜਦੋਂ ਵੀ ਕੋਈ ਮਾੜੀ ਚੰਗੀ ਗੱਲ ਕਰੇ ਨਾ, ਤੁਸੀਂ ਖੁਦ ਮੈਨੂੰ ਆਪ ਫੋਨ ਲਾਉਣਾ, ਇਹਨੂੰ ਨਹੀਂ ਮੌਕਾ ਦੇਣਾ।
ਨਾਲੇ ਭੈਣ ਜੀ ਜੱਸ ਨੂੰ ਖੁੱਲੀ ਛੁੱਟੀ ਦਿੱਤੀ ਆ, ਵੀ ਜਿਹੜਾ ਕੰਮ ਤੂੰ ਕਹੇਂਗੀ ਨਾ ਉਹੋ ਹੀ ਇਹ ਕਰੂਗੀ, ਕੰਨ 'ਚ ਭਾਈ ਨਾ ਦੁਹੂਗੀ, ਠੀਕ ਹੈ ਨਾ?
ਨਹੀਂ ਠੀਕ ਵਾ ਕਿ ਉਹ ਫਿਰ ਵੀ ਵੱਡੀ ਆ।
ਹਾਂ, ਬਾਕੀ ਤੁਹਾਡੀਆਂ ਦੋਵੇਂ ਨੂੰਹਾਂ ਵਾ, ਤੁਸੀਂ ਪੂਰਾ ਆਪਣਾ ਐ ਉੱਥੇ ਟੌਰ ਨਾਲ ਰਹਿਣਾ ਵਾ, ਬਿਲਕੁਲ ਇਹਨਾਂ ਦੀ ਮਾੜੀ ਚੰਗੀ ਨਹੀਂ ਸੁਣਨੀ। ਜੇ ਕੋਈ ਗੱਲ ਕਰਨ ਸਾਨੂੰ ਦੱਸੋ ਉਸੇ ਵੇਲੇ। ਹੁਣ ਦੋਵੇਂ ਕੁੜੀਆਂ ਸਾਡੀਆਂ ਇੱਕੋ ਘਰ ਆ, ਜੇ ਕੋਈ ਗੱਲਬਾਤ ਹੋਵੇ ਤੇ ਬਦਨਾਮੀ ਤੇ ਸਾਡੀ ਆ ਨਾ ਉੱਥੇ।
ਨਾਲੇ ਭੈਣ ਜੀ ਇੱਕ ਹੋਰ ਗੱਲ ਆ, ਤੁਹਾਨੂੰ ਕੋਈ ਲੋੜ ਨਹੀਂ ਕੰਮ ਕਰਨ ਦੀ। ਨਾਲੇ ਭੈਣ ਜੀ ਤੁਸੀਂ ਕੋਈ ਕੰਮ ਕਰ ਨਹੀਂ ਕਰਨਾ, ਇਹ ਦੋਵੇਂ ਭੈਣਾਂ ਕਰਨ ਨਾ ਕਰਨ। ਤੁਸੀਂ ਜੇ ਹੁਣ ਨਹੀਂ ਨਾ ਰੋਟੀ ਮੰਜੇ ਤੇ ਖਾਣੀ ਤੇ ਮੁੜ ਕੇ ਕਦੋਂ ਖਾਣੀ ਆ? ਆਪੇ ਇਹ ਕਰਨਗੀਆਂ।
ਇਹ ਵਧੀਆ ਵਾ, ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਤੀਆਂ ਵਾ, ਦੋਵੇਂ ਮੁੰਡੇ ਵਿਆਹੇ ਆ, ਮੁੰਡੇ ਕਮਾਉਣ ਡਏ ਆ, ਨੂੰਹਾਂ ਕੰਮਕਾਰ ਕਰਨ, ਖੁਸ਼ ਰਹੋ ਸਾਰਾ ਟੱਬਰ, ਠੀਕ ਆ ਕਿ ਨਹੀਂ? ਬਾਕੀ ਇਹ ਆ ਵੀ ਤੁਹਾਨੂੰ ਇਸ ਪਾਸਿਓਂ ਕੋਈ ਤੰਗੀ ਨਹੀਂ ਆਉਂਦੀ ਕਿਸੇ ਗੱਲ ਦੀ। ਜੇ ਕੋਈ ਵੀ ਗੱਲ ਕਰਨਗੇ ਅਸੀਂ ਉਸੇ ਵੇਲੇ ਆਵਾਂਗੇ ਤੁਹਾਡੇ ਕੋਲ।
ਬਸ ਭਾਜੀ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਅਸੀਂ ਤੇ ਆਪ ਬੜੇ ਪਰੇਸ਼ਾਨ ਸੀ ਹਨਾ ਪਿੰਦਰ, ਆ ਜਿਹੜੇ ਦਿਨ ਕੱਟੇ ਆ ਨਾ, ਸਾਨੂੰ ਪਤਾ ਵੀ ਕਿੱਦਾਂ ਕੱਟੇ ਆਪਾਂ।
ਤੇ ਹੋਰ
ਤੇ ਹੁਣ ਤੇ ਆਪਾਂ ਇਹੋ ਹੀ ਚਾਹੁੰਦੇ ਆ ਵੀ ਨਾ ਆਪਣੇ ਘਰ ਜਾ ਕੇ ਤੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੇ।
ਬਾਕੀ ਇਹ ਹੈ ਵੀ ਜੋ ਪਿੱਛੇ ਹੋਇਆ ਉੱਤੇ ਪਾਓ ਮਿੱਟੀ ਤੇ ਗਾਂਹ ਨਹੀਂ ਕੋਈ ਗੱਲ ਹੋਣੀ ਚਾਹੀਦੀ।
ਉਹੀ ਗੱਲ ਆ ਨਾ, ਮੈਂ ਤੇ ਧੀਆਂ ਬਣਾ ਕੇ ਰੱਖੀਆਂ ਵਾ, ਨਵਾਂ ਤਾਂ ਮੈਂ ਕਦੀ ਸਮਝੀਆਂ ਹੀ ਨਹੀਂ ਗੀਆਂ।
ਉਹ ਨਹੀਂ ਨਹੀਂ, ਚਿੰਤਾ ਨਾ ਕਰੋ, ਗਾਂਹ ਕੋਈ ਗੱਲ ਨਹੀਂ ਹੁੰਦੀ, ਐਵੇਂ ਦੋਵਾਂ ਘਰਾਂ ਦੀ ਬਦਨਾਮੀ ਹੁੰਦੀ ਐ ਏਦਾਂ, ਲੋਕ ਕਈ ਗੱਲਾਂ ਬਣਾਉਂਦੇ ਆ।
ਡੈਡੀ ਜੀ, ਬਾਹਰ ਆਇਓ, ਤੁਹਾਨੂੰ ਕੋਈ ਬੁਲਾਉਣ ਦਿਆ ਵਾ।
ਹਾਂ, ਆ ਗਿਆ ਪੁੱਤ, ਮੈਂ ਵੇਖ ਲਾਂ ਇੱਕ ਮਿੰਟ। ਹੈਂ।
ਮੈਂ ਵੀ ਵੇਖਾਂ, ਪਤਾ ਨਹੀਂ ਕੁੜੀ ਨੇ ਚਾਹ ਵੀ ਧਰੀ ਕਿ ਨਹੀਂ, ਮੈਂ ਕਹਾਂ ਵੀ ਪੁੱਤ ਛੇਤੀ ਛੇਤੀ ਲਿਆ ਫਿਰ। ਹੈਂ
ਕੋਈ ਨਹੀਂ, ਵੇਖ ਲਓ ਵੇਖ ਲਓ। ਹੈ ਵੇ ਹੁਣ ਤੇਰੀ ਸੱਸ ਦਾ ਵਾਵਾ ਦਿਮਾਗ ਟਿਕਾਣੇ ਆਇਆ ਲੱਗਦਾ ਹੈ।
ਮੰਮੀ ਕਸੂਰ ਸਾਰਾ ਇਹਦਾ ਸੀ ਤੇ
ਸਾਰਾ ਕਸੂਰ ਹੀ ਇਹਦਾ ਸੀਗਾ ਹੈ।
ਇਹੋ ਸਹਿ ਦਿੰਦੀ ਸੀ।
ਹੂੰ ਤੇ ਉਹ ਵੀ ਵੇਖਾਂ ਨਾ ਵੱਲ ਹੈ, ਨੀਵੀਂ ਨੀ ਤਾਂ ਚੁੱਕਣ ਡਈ।
ਹੂੰ
ਹਾਂ, ਸ਼ਰਮਿੰਦੀ ਪੂਰੀ ਹੋ ਗਈ ਹੁਣ ਵੀ ਮੇਰੇ ਕੋਲ ਗਲਤੀਆਂ ਹੋਈਆਂ।
ਪ- ਪਤਾ ਵੀ ਮੈਂ ਝੂਠੀ ਹਾਂ।
ਆਹੋ, ਤੇ ਵੱਡੀ ਗੱਲ ਤੇ ਸਾਨੂੰ ਮੇਨ ਤੇ ਇਹਦੀ ਮਾਂ ਦੀ, ਸਾਰਾ ਕਸੂਰ ਤੇ ਇਹਦੀ ਮਾਂ ਦਾ ਸੀਗਾ ਹੈ।
ਚਲੋ ਓਦਾਂ ਇੱਕ ਗੱਲ ਹੈ, ਜੇ ਸੁਧਰ ਗਏ ਤੇ ਵਧੀਆ।
ਹੂੰ ਆਹੋ, ਸਾਨੂੰ ਹੋਰ ਕੀ ਚਾਹੀਦਾ ਪੁੱਤ?
ਤੇ ਹੋਰ
ਆਹ ਸਾਡਾ ਘਰ ਖੁਸ਼ੀ ਖੁਸ਼ੀ ਵਸੇ ਤੇ ਸਾਨੂੰ ਇਹਨਾਂ ਕੋਲ ਕੀ ਲੈਣਾ ਆਪਾਂ, ਠੀਕ ਆ ਨਾ?
ਬਸ ਬਸ।
ਹਾਂ,
ਨਾ ਪੁੱਤ ਚਾਹ ਦਾ ਮੈਂ ਵੇਹਨੀ ਤੇ ਜਾ ਤੂੰ ਆਪਣੇ ਬੈਗ 'ਚ ਕੱਪੜੇ ਪਾ ਲੈ।
ਮੰਮੀ, ਕੱਪੜਿਆਂ ਦਾ ਕੀ ਪਾਉਣਾ ਵਾ, ਕੋਈ ਗੱਲ ਨਹੀਂ, ਆਪੇ ਬਾਅਦ ਵਿੱਚ ਆਉਂਦੇ ਰਹਿਣਗੇ।
ਹਾਂ ਉਹ ਨਹੀਂ ਪੁੱਤ, ਚੰਗੇ ਨਹੀਂ ਲੱਗੀਦਾ, ਹੁਣ ਇੰਨੇ ਦਿਨ ਤੂੰ ਇੱਥੇ ਰਹਿ ਕੇ ਚੱਲੀ ਹੈ ਤੇ ਖਾਲੀ ਹੱਥ ਚੰਗੀ ਲੱਗੇਗੀ? ਜਾ ਮੇਰੀ ਧੀ ਤੂੰ ਕੱਪੜੇ ਪਾ ਲਾ, ਮੈਂ ਚਾਹ ਦਾ ਵੇਹਨੀ ਹੈ।
ਮੰਮੀ,
ਆ ਜਾ ਪੁੱਤ, ਇੱਥੇ ਆ ਜਾ।
ਤੁਸੀਂ ਨਾ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਨਾ ਬੜੀਆਂ ਗਲਤੀਆਂ ਹੋ ਗਈਆਂ ਤੇ ਤੁਹਾਨੂੰ ਮੈਂ ਬੜਾ ਹੀ ਵੱਧ ਘੱਟ ਬੋਲਦੀ ਰਹੀ ਹਾਂ।
ਚੱਲ ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ, ਪਿਛਲੀਆਂ ਗੱਲਾਂ ਤੇ ਮਿੱਟੀ ਪਾਓ, ਆਪਣੀ ਨਵੀਂ ਸ਼ੁਰੂਆਤ ਕਰੋ ਹੁਣ ਤੁਸੀਂ, ਠੀਕ ਵਾ ਨਾ?
ਹਾਂਜੀ, ਤੇ ਪਿੰਦਰ, ਤੁਸੀਂ ਵੀ ਮੈਨੂੰ ਮਾਫ ਕਰ ਦਿਓ।
ਬਾਕੀ ਇਹ ਹੈ ਵੀ ਗਾਂਹ ਤੋਂ ਕੋਈ ਗੱਲ ਨਹੀਂ ਹੋਣੀ ਚਾਹੀਦੀ।
ਨਹੀਂ, ਕੋਈ ਗੱਲ ਨਹੀਂ ਹੁੰਦੀ ਗਾਂਹ ਤੋਂ, ਮੈਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ।
ਜੇ ਉਹ ਮਾੜੀ ਮੋਟੀ ਹੋਏ ਨਾ ਗੱਲ ਘਰ 'ਚ ਤੇ ਘਰ 'ਚ ਹੀ ਰੱਖਣੀ ਹੈ, ਇੱਥੇ ਨਹੀਂ ਦੱਸਣਾ ਤੂੰ।
ਕੋਈ ਗੱਲ ਨਹੀਂ, ਠੀਕ ਆ।
ਮੁੜ ਕੇ ਏਦਾਂ ਗੱਲ ਵੱਧਦੀ ਏ। ਹੁਣ ਹੁਣ ਨਾਲੇ ਇਹਨਾਂ ਦੀ ਵੀ ਬੇਇੱਜ਼ਤੀ ਹੋਈ ਤੇ ਨਾਲੇ ਸਾਡੀ ਵੀ ਹੋਈ।
ਹਾਂਜੀ, ਮੈਨੂੰ ਲੱਗ ਗਈ ਸਾਰੀ ਸਮਝ। ਹਾਂਜੀ।
ਗੱਲ ਤੇ
ਕੋਈ ਨਹੀਂ ਪੁੱਤ, ਮੈਂ ਵੀ ਤੇਰੀ ਮਾਂ ਹੀ ਆ, ਮੈਨੂੰ ਦੱਸਿਆ ਕਰ ਜਿਹੜੀ ਗੱਲ ਹੁੰਦੀ ਆ।
ਕੋਈ ਗੱਲ ਨਹੀਂ ਮੰਮੀ, ਗਾਂਹ ਤੋਂ ਮੈਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ ਤੇ ਹੁਣ ਤੁਸੀਂ ਮੈਨੂੰ ਮਾਫ ਕਰ ਦਿਓ।
ਕੋਈ ਨਹੀਂ ਪੁੱਤ, ਘੜੀ ਘੜੀ ਮਾਫੀ ਨਾ ਮੰਗ। ਏਦਾਂ ਕਰ, ਆਪਾਂ ਛੇਤੀ ਜਾਣਾ ਵਾ ਘਰ, ਜੱਸ ਕੱਲੀ ਆ, ਪਰਮ ਵੀ ਗਿਆ ਡਿਊਟੀ ਤੇ, ਤੇ ਤੇਰੇ ਡੈਡੀ ਨੂੰ ਵੀ ਕੰਮ ਹੀ ਹੋਣਾ ਵੀ ਚੱਲ ਜਾਣਾ ਸੀਗਾ। ਏਦਾਂ ਕਰ, ਜਾ ਆਪਣਾ ਬੈਗ ਫੜ ਤੇ ਚੱਲੀਏ ਆਪਾਂ।
ਠੀਕ। ਕੋਈ ਨਹੀਂ ਮੰਮੀ, ਚਾਹ ਪੀ ਕੇ ਨਾ ਤੇ ਫਿਰ ਆਪਾਂ ਚੱਲਦੇ ਹਾਂ।
ਹਾਂ ਠੀਕ ਆ ਪੁੱਤ, ਵੇਖ ਲਾ ਵੇਖ ਲਾ ਆਪਣੇ ਕੱਪੜੇ ਤੂੰ ਵੇਖ ਲਾ, ਆਪੇ ਮਾਫੀ ਮੰਗੀ ਨਾ ਆ ਕੇ ਹੁਣ।
ਮੈਂ ਓਨਾ ਚਿਰ ਕੱਪੜੇ ਪਾ ਲਾਂ ਬੈਗ ਦੇ ਵਿੱਚ।
ਚੱਲ ਇਹੋ ਤੇ ਮੈਂ ਨਾ ਹਾਂ ਤੇ।
ਹੂੰ। ਚੱਲ।